ਜਦੋਂ ਕਲਗੀਆਂ ਵਾਲੇ ਨੇ ਵਕਤ ਵਿਚਾਰ ਕੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਤਾਂ ਵੈਰੀ ਕਸਮਾਂ ਭੁਲਾ ਕੇ ਗੁਰੂ ਜੀ ਦੇ ਉੱਪਰ ਟੁੱਟ ਪਏ। ਸਰਸਾ ਕੰਢੇ ਬੜਾ ਹੀ ਭਾਰੀ ਯੁੱਧ ਹੋਇਆ। ਗੁਰੂ ਜੀ ਦਾ ਪਰਿਵਾਰ ਖੇਰੂੰ ਖੇਰੂੰ ਹੋ ਗਿਆ। ਇੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਗੰਗਾ ਰਾਮ, ਜਿਸ ਨੂੰ ਗੰਗੂ ਬ੍ਰਾਹਮਣ ਕਹਿੰਦੇ ਨੇ, ਉਸ ਨੂੰ ਮਿਲ ਪਏ, ਜੋ ਗੁਰੂ ਜੀ ਦਾ ਪੁਰਾਣਾ ਰਸੋਈਆ ਸੀ। ਗੰਗੂ ਆਪਣੇ ਪਿੰਡ ਖੇੜੀ ਲੈ ਗਿਆ। ਮਾਤਾ ਜੀ ਤੇ ਸਾਹਿਬਜ਼ਾਦਿਆਂ ਦਾ ਪਿਛਲੇ ਅੰਦਰ ਡੇਰਾ ਕਰਵਾ ਦਿੱਤਾ। ਪਰ ਗੰਗੂ ਦਾ ਮਨ ਮੋਹਰਾਂ ਨੂੰ ਵੇਖ ਕੇ ਬੇਈਮਾਨ ਹੋ ਗਿਆ। ਇੱਥੇ ਪੰਜਾਬੀ ਦੇ ਪ੍ਰਸਿੱਧ ਪੀਰ ਕਵੀ ਸਰਦਾਰ ਵਿਧਾਤਾ ਸਿੰਘ ਤੀਰ ਜੀ ਨੇ ਬੜਾ ਹੀ ਸੋਹਣਾ ਲਿਖਿਆ ਹੈ। ਅਸਲ ਵਿੱਚ ਸੀ ਨੀਤ ਨੂੰ ਹਾਰ ਬੈਠਾ, ਵਿੱਚ ਛੱਟ ਦੇ ਵੇਖ ਕੇ ਮਾਲ ਗੰਗੂ। ਤੀਰ ਪੁੱਤ ਸੀ ਭਾਵੇਂ ਬ੍ਰਾਹਮਣਾਂ ਦਾ, ਐਪਰ ਨਿਕਲਿਆ ਬੜਾ ਚੰਡਾਲ ਗੰਗੂ। ਲਾਲਚ ਵਸ ਹੋ ਕੇ ਨੀਚ ਗੰਗੂ ਆਪਣੀ ਮਾਤਾ ਨੂੰ ਸਾਹਿਬਜ਼ਾਦਿਆਂ ਦੇ ਖਾਣੇ ਵਿੱਚ ਜ਼ਹਿਰ ਪਾਉਣ ਲਈ ਇਉਂ ਕਹਿੰਦਾ ਹੈ।
ਜ਼ਾਲਮ ਪਾਪੀ ਡਲੀ ਜ਼ਹਿਰ ਦੀ ਮਾਂ ਨੂੰ ਕੱਢ ਵਿਖਾਲੀ, ਕਹਿਣ ਲੱਗਾ ਹੁਣ ਥਾਪ ਪਵੇਗੀ ਕਾਲ ਉਮਰ ਦੀ ਕਾਲੀ। ਮਾਂ ਸਤਿਗੁਰ ਦੀ ਬੁੱਝ ਨਾ ਸਕੇ ਐਸਾ ਜਾਲ ਫੈਲਾ ਦੇ। ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਿਲਾ ਦੇ। ਧਨ ਦੀ ਖੁਰਜੀ ਕੋਲ ਇਹਨਾਂ ਦੇ ਬਣੀਏ ਸੇਠ ਚੁਰਾ ਕੇ, ਅੱਜ ਦੇ ਸੁੱਤੇ ਫੇਰ ਨਾ ਉੱਠਣ ਇਹ ਉਹ ਸਵਾ ਵਰਾ ਕੇ। ਪਿਓ ਦੇ ਕੋਲ ਨੀ ਕੰਮ ਇਹਨਾਂ ਦੇ ਦਾਦੇ ਕੋਲ ਕਲਾ ਦੇ। ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਿਲਾ ਦੇ। ਮਣਾ ਮੂੰਹ ਸੋਨੇ ਦੀਆਂ ਮੋਹਰਾਂ ਕਿਸਮਤ ਨਾ ਹੱਥ ਆਈਆਂ, ਫਿਰ ਜ਼ਿੰਦਗੀ ਵਿੱਚ ਐਸਾ ਮੌਕਾ ਆਉਣ ਨਹੀਂ ਦੇਣਾ ਸਾਈਆਂ। ਜਿਹੜਾ ਜੱਗ ਤੇ ਸਦਾ ਨਾ ਚੱਲੇ ਖੋਟਾ ਸਿੱਕਾ ਚਲਾ ਦੇ। ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਿਲਾ ਦੇ। ਹੁਣ ਇਹਨਾਂ ਦਾ ਜ਼ੋਰ ਰਿਹਾ ਨੀ, ਸਿੰਘ ਸਰਕਾਰ ਨੇ ਮਾਰੇ। ਹੁਣ ਸਾਨੂੰ ਕੁਝ ਕਰ ਨਹੀਂ ਸਕਦੇ ਇਹ ਦੋ ਬਾਲ ਵਿਚਾਰੇ। ਹੁਣ ਨੀ ਜ਼ੋਰ ਇਹਨਾਂ ਦਾ ਪੈਣਾ, ਇਹ ਡਰ ਦਿਲੋਂ ਭੁਲਾ ਦੇ। ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਿਲਾ ਦੇ।
ਫੜ ਫੜ ਸਿੰਘ ਸਰਕਾਰ ਨੇ ਮਾਰੇ, ਮਾਰ ਦਿੱਤੇ ਨੇ ਜਾਨੋਂ। ਤਾਈਓਂ ਮੈਨੂੰ ਡਰ ਨਹੀਂ ਆਉਂਦਾ ਹੁਣ ਸਿੰਘਾਂ ਦੀ ਸ਼ਾਨੋਂ। ਸੁੱਤੇ ਸੌ ਜਾਣ ਜਾਗ ਨਾ ਖੁੱਲ੍ਹੇ ਐਸਾ ਜਾਮ ਪਿਲਾ ਦੇ। ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਿਲਾ ਦੇ।
ਛੋਟਿਆਂ ਤੋਂ ਵੱਡੇ ਬਣ ਜਾਂਦੇ, ਛੋਟਿਆਂ ਤੋਂ ਵੱਡੇ ਬਣ ਜਾਂਦੇ ਜਿਨ੍ਹਾਂ ਨੂੰ ਮਿਲ ਜਾਏ ਮਾਇਆ। ਜਾਪ ਰਿਹਾ ਹੈ ਸਾਡਾ ਮਾਲਕ ਅੱਜ ਖੁਸ਼ੀ ਵਿੱਚ ਆਇਆ। ਸਾਨੂੰ ਹਵਾ ਸੁੱਖਾਂ ਦੀ ਆਵੇ, ਦੁੱਖ ਦੁਪਹਿਰ ਟਲਾਵੇ। ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਿਲਾ ਦੇ। ਪਛਤਾਉਂਦੇ ਨੇ ਮਾਤਾ ਜੀ ਜੋ ਵੇਲਾ ਹੱਥੋਂ ਗਵਾਉਂਦੇ। ਸਮਝ ਲਵੋ ਕਿ ਐਸੇ ਮੌਕੇ ਵਾਰ-ਵਾਰ ਨਹੀਂ ਆਉਂਦੇ। ਮਿੱਠੀ ਖੀਰ 'ਚ ਜ਼ਹਿਰ ਰਲਾ ਕੇ ਚਮਚਾ ਨਾਲ ਖਿਲਾ ਦੇ। ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਿਲਾ ਦੇ। ਗਮੀ ਖੁਸ਼ੀ ਨਹੀਂ ਵਕਤ ਵੇਂਹਦੀਆਂ ਜਦੋਂ ਚਾਹਣ ਆ ਜਾਵਣ। ਜਿਸ ਬੰਦੇ ਕੋਲ ਹੋਏ ਨਾ ਪੈਸਾ ਸੱਜਣ ਮੂੰਹ ਛੁਪਾਵਣ। ਚੜ੍ਹ ਜੈ ਸੁੱਖਾਂ ਦਾ ਹੀ ਸੂਰਜ ਕਸ਼ਟ ਖਹਾੜ ਹਿਲਾ ਦੇ। ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਿਲਾ ਦੇ। ਜੇ ਮਾਤਾ ਮੈਂ ਸੇਠ ਹੋ ਜਾਵਾਂ ਦੱਸ ਤੇਰਾ ਕੀ ਜਾਂਦਾ। ਲੱਗੇ ਦਾ ਤਾਂ ਲਾਉਣਾ ਚਾਹੀਏ ਕੁੱਲ ਜ਼ਮਾਨਾ ਆਂਦਾ। ਜੋਗੀ ਬਣਿਆ ਕੁਝ ਨਹੀਂ ਬਣਨਾ ਫੁੱਲ ਫਰੇਬ ਖਿਲਾ ਦੇ। ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਿਲਾ ਦੇ। ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਿਲਾ ਦੇ।